ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੈ। ਕਿ ਹਾਜ਼ਰ ਇਸ ਵੇਲੇ ਦੀ ਵੱਡੀ ਖਬਰ ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੇ ਵਾਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੈਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੈਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਕੁ ਵਜੇ ਦੇ ਕਰੀਬ ਉਦੈਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋ- ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸ- ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਇਹ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀਵਾਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੈਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੈਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਕੁ ਵਜੇ ਦੇ ਕਰੀਬ ਉਦੇਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋ- ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸ- ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਹਾਂ, ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀ ਵੇਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੇਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੈਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਵਜੇ ਦੇ ਕਰੀਬ ਉਦੈਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀਵਾਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੈਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ, ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ। ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੈਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਕੁ ਵਜੇ ਦੇ ਕਰੀਬ ਉਦੈਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋ- ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸ- ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਹਾਂ, ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀਵਾਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੇਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ, ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੇਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਵਜੇ ਦੇ ਕਰੀਬ ਉਦੇਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸਦੀ ਹੈ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀਵਾਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੈਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦਾ ਹੈ, ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਵੱਡਾ ਧਮਾਕਾ ਕਿੱਥੋਂ ਹੋਇਆ ਹੈ, ਕਿਹੜੀ ਆਵਾਜ਼ ਆਈ ਹੈ। ਤਾਂ ਜਦੋਂ ਦੇਖਿਆ ਜਾਂਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇ ਅਤੇ ਜਦੋਂ ਦੇਖਦੇ ਨੇ ਗੱਡੀ ਖੋਲ ਕੇ ਤਾਂ ਉਸ ਦੇ ਵਿੱਚ ਉਹ ਮ੍ਰਿਤਕ ਦੇਹ ਜਿਹੜੀ ਅੰਦਰ ਹੀ ਹੁੰਦੀ ਹੈ ਤੇ ਬੜੀ ਮੁਸ਼ਕਿਲ ਤੋਂ ਬਾਅਦ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ, ਪੁਲਿਸ ਪਹੁੰਚਦੀ ਹੈ ਤੇ ਇਸ ਗੱਡੀ ਨੂੰ ਕੱਢਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਮ੍ਰਿਤਕ ਦੇਹ ਕੱਢੀ ਜਾਂਦੀ ਹੈ। ਦੱਸਦੀ ਕਿ ਨੌਜਵਾਨ ਦਾ ਨਾਮ ਉਦੈਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਦਰਖਤ
ਅੱਜ ਸਵੇਰੇ ਅੱਠ ਕੁ ਵਜੇ ਦੇ ਕਰੀਬ ਉਦੈਵੀਰ ਨਾਮ ਦਾ ਅਠਾਰਾਂ ਸਾਲਾਂ ਦਾ ਲੜਕਾ ਹੈ, ਮੋ- ਮੋਗੇ ਦਾ ਰਿਹਾਇਸ਼ੀ ਹੈ। ਇਹ ਸਵੇਰੇ ਭਗਤਾ ਤੋਂ ਬਾਜਾਖਾਨਾ ਜਾ ਰਿਹਾ ਸੀ ਤੇ ਰਸਤੇ 'ਚ ਇਹਦੀ ਗੱਡੀ ਦਾ ਸ- ਸੰਤੁਲਨ ਵਿਗੜਨ ਕਰਕੇ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਦੀ ਮੌਕੇ 'ਤੇ ਮੌਤ ਹੋ ਗਈ। ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਦਾ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਗੱਡੀ ਦੇ ਫਿਰ ਪਰਖੱਚੇ ਉੱਡ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਦੱਸ ਦਈਏ ਕਿ ਇੱਕ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਤੇ ਚੱਲ ਰਹੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ ਤੇ ਇਹ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਸ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਹੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਵਾਰ ਬੈਠੇ ਹੁੰਦੇ ਨੇ, ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੀਆਂ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦਾ, ਇਹਦੇ ਵਿੱਚ ਬੈਠੇ ਲੋਕਾਂ ਦਾ ਕੀ ਹਸ਼ਰ ਹੋਇਆ ਹੋਵੇਗਾ, ਕਿਸ ਕਦਰ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਜਾਰੀ ਹੁੰਦੀ ਹੈ ਕਿ ਅਚਾਨਕ ਇਸ ਗੱਡੀ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਨਾਲ ਰੋਡ ਦੇ ਨਾਲ ਖੜੇ ਦਰਖਤ ਦੇ ਨਾਲ ਜ਼ੋਰ ਦੀ ਜਾ ਵੱਜਦੀ ਹੈ। ਇਸ ਕਦਰ ਇਹ ਹਾਦਸਾ ਹੁੰਦਾ ਹੈ ਕਿ ਇੱਕ ਵੱਡੇ ਧਮਾਕੇ ਦੇ ਵਾਂਗ ਆਵਾਜ਼ ਆਉਂਦੀ ਹੈ ਤੇ ਇਸ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਇਸ ਦੇ ਵਿੱਚ ਬੈਠੀ ਜਿਹੜੀ ਸਵਾਰੀ ਹੁੰਦੀ ਹੈ, ਮੌਕੇ ਤੇ ਜਿਹੜੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ ਕਿ ਇਸ ਦੇ ਵਿੱਚ ਜਿਹੜਾ ਚਾਲਕ ਸੀਗਾ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਦਰਅਸਲ ਇਹ ਨੌਜਵਾਨ ਜਿਹੜਾ ਸੀ ਵੀ ਜਿਹੜਾ ਸੀ ਮੋਗੇ ਦੇ ਵਸਨੀਕ ਸੀ ਤੇ ਆਪਣੇ ਨਾਨਕੇ ਪਿੰਡ ਸਿਰੀਵੇਲੇ ਤੋਂ ਕਰੀਬ ਸਵੇਰੇ ਅੱਠ ਵਜੇ ਭਗਤਾ ਭਾਈ ਬੱਸ ਸਟੈਂਡ ਤੋਂ ਵਾਪਸ ਬਾਜਾਖਾਨਾ ਵੱਲ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕਾਰ ਦਾ ਅਚਾਨਕ ਜਿਹੜਾ ਹੈ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਅਤੇ ਨੌਜਵਾਨ ਉਦੇਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਦੇਖ ਸਮਝ ਸਕਦੇ ਹੋ ਤੁਸੀਂ ਕਿ ਇਹ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਵਿਅਕਤੀ ਦੀ ਲਾਸ਼ ਵੀ ਇਸ ਗੱਡੀ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕੱਟ ਕੇ ਬੜੀ ਮੁਸ਼ਕਿਲ ਦੇ ਨਾਲ ਜੇਸੀਬੀ ਦੇ ਨਾਲ ਇਸ ਗੱਡੀ ਨੂੰ ਚੱਕਿਆ ਜਾਂਦਾ ਹੈ ਤੇ ਮੁਸ਼ੱਕਤ ਦੇ ਨਾਲ ਇਸ ਦੇ ਵਿੱਚੋਂ ਉਸ ਮ੍ਰਿਤਕ ਦੀ ਲਾਸ਼ ਕੱਢੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਹਿਲਾਂ ਤਾਂ ਯਕੀਨ ਨਹੀਂ ਹੋਵੇਗਾ ਕਿ ਸਿਰਫ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਦਾ ਇਹ ਹਸ਼ਰ ਹੋਇਆ ਹੈ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਉਸ ਵਿਅਕਤੀ ਦਾ ਕੀ ਹਸ਼ਰ ਹੋਇਆ ਹੋਵੇਗਾ ਜੋ ਇਸ ਦੇ ਅੰਦਰ ਬੈਠਿਆ ਸੀ। ਦੇਖ ਸਕਦੇ ਹੋ ਕਿ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਉਸ ਦੇ ਜਿਹੜੇ ਪਰਖੱਚੇ ਨੇ ਉੱਡ ਕੇ ਦੂਰ ਦੂਰ ਤੱਕ ਜਾ ਕੇ ਡਿੱਗਦੇ ਨੇ। ਲੋਕ ਜਿਹੜੇ ਨੇ ਤੇ ਇਕੱਠ ਹੋ ਜਾਂਦੇ।